ਮੈਨੂੰ ਕੋਈ ਨੌਕਰੀ ਨਹੀਂ ਮਿਲ ਰਹੀ ਸੀ। ਇਸ ਲਈ ਮੈਂ ਮਜਬੂਰ ਹੋ ਕੇ ਮਰਦ ਦਾ ਭੇਸ ਬਦਲ ਕੇ ਡਰਾਈਵਰ ਦੀ ਨੌਕਰੀ ਕਰਨ ਲੱਗੀ। ਮੇਰੇ ਮਾਲਕ ਬਹੁਤ ਚੰਗੇ ਇਨਸਾਨ ਸਨ। ਹਰ ਰੋਜ਼ ਰਾਸਤੇ ਵਿੱਚ ਮੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਦੇ ਸਨ। ਜਦੋਂ ਇੱਕ ਦਿਨ ਗੱਲਾਂ ਕਰਦੇ ਸਮੇਂ ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਇੱਕ ਕੁੜੀ ਨੂੰ ਪਿਆਰ ਕਰਦੇ ਸਨ। ਮੈਂ ਕਿਹਾ, ਇਹ ਤਾਂ ਬਹੁਤ ਚੰਗੀ ਗੱਲ ਹੈ, ਤੁਸੀਂ ਬਹੁਤ ਹੀ ਜਵਾਨ, ਸੋਹਣੇ ਅਤੇ ਅਮੀਰ ਹੋ। ਤੁਹਾਡੇ ਨਾਲ ਤਾਂ ਕੋਈ ਵੀ ਕੁੜੀ ਵਿਆਹ ਕਰਵਾਉਣ ਲਈ ਤਿਆਰ ਹੋ ਜਾਵੇਗੀ। ਪਰ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਜਦੋਂ ਉਹਨਾਂ ਨੇ ਮੇਰੀ ਹੀ ਤਸਵੀਰ ਮੈਨੂੰ। ਮੇਰਾ ਨਾਮ ਜਸ਼ਨ ਹੈ। ਮੈਂ ਆਪਣੇ ਮਾਤਾ-ਪਿਤਾ ਦੀ ਇਕਲੌਤੀ ਧੀ ਸੀ। ਮੈਨੂੰ ਪੜ੍ਹਨ ਲਿਖਣ ਦਾ ਸ਼ੌਂਕ ਨਹੀਂ ਸੀ, ਇਸ ਲਈ ਮੈਂ ਪਲੱਸ 2 ਤੋਂ ਬਾਅਦ ਹੀ ਪੜ੍ਹਾਈ ਛੱਡ ਦਿੱਤੀ ਸੀ। ਮੇਰਾ ਸੰਬੰਧ ਇੱਕ ਖਾਂਦੇ ਪੀਂਦੇ ਪਰਿਵਾਰ ਨਾਲ ਸੀ। ਮੇਰੇ ਪਿਤਾ ਜੀ ਦੇ ਦੋ ਭਾਈ ਅਤੇ ਉਹਨਾਂ ਦੀ ਇੱਕ ਭੈਣ ਸੀ। ਸ਼ੁਰੂ ਤੋਂ ਹੀ ਸਾਡੇ ਪਰਿਵਾਰ ਵਿੱਚ ਜਾਇਦਾਦ ਦੇ ਕਾਰਨ ਝਗੜੇ ਹੁੰਦੇ ਰਹਿੰਦੇ ਸਨ। ਪਿਤਾ ਜੀ ਸਾਰਾ ਦਿਨ ਅਦਾਲਤਾਂ ਦੇ ਚੱਕਰ ਕੱਟਦੇ ਰਹਿੰਦੇ ਸਨ, ਕਿਉਂਕਿ ਮੇਰੇ ਚਾਚਾ ਅਤੇ ਤਾਇਆ ਜੀ ਸਾਡੇ ਹਿੱਸੇ ਦੀ ਜ਼ਮੀਨ ਹੜੱਪਣਾ ਚਾਹੁੰਦੇ ਸਨ। ਸਮਾਂ ਇਸੇ ਤਰ੍ਹਾਂ ਹੀ ਬੀਤਦਾ ਗਿਆ। ਫੇਰ ਮੈਨੂੰ ਖ਼ਬਰ ਮਿਲੀ ਕਿ ਮੇਰੀ ਸਹੇਲੀ ਅਮਨ ਦਾ ਵਿਆਹ ਹੈ। ਅਮਨ ਦੇ ਪਰਿਵਾਰ ਵਾਲੇ ਬਹੁਤ ਹੀ ਅਮੀਰ ਸਨ। ਅਮਨ ਨੇ ਮੈਨੂੰ ਆਪਣੇ ਵਿਆਹ ਦੀ ਹਰ ਰਸਮ 'ਤੇ ਬੁਲਾਇਆ ਸੀ। ਮੈਂ ਉਸ ਦੇ ਘਰ ਮਹਿੰਦੀ ਦੀ ਰਸਮ 'ਤੇ ਗਈ ਸੀ ਕਿ ਰਾਸਤੇ ਵਿੱਚ ਬਹੁਤ ਹੀ ਤੇਜ਼ ਰਫ਼ਤਾਰ ਨਾਲ ਆਉਂਦੀ ਹੋਈ ਕਾਰ ਮੇਰੇ ਕੋਲ ਆ ਕੇ ਰੁਕ ਗਈ ਅਤੇ ਉਸ ਨੇ ਮੇਰੇ ਮੂੰਹ 'ਤੇ ਇੱਕ ਕੱਪੜਾ ਰੱਖ ਦਿੱਤਾ ਅਤੇ ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ। ਮੇਰੀ ਅੱਖਾਂ ਖੁੱਲ੍ਹੀਆਂ ਤਾਂ ਮੈਂ ਆਪਣੇ ਆਪ ਨੂੰ ਇੱਕ ਤਹਿਖਾਨੇ ਵਿੱਚ ਪਾਇਆ, ਜਿੱਥੇ ਪਹਿਲਾਂ ਵੀ ਬਹੁਤ ਸਾਰੀਆਂ ਕੁੜੀਆਂ ਸਨ। ਇੱਕ ਬਹੁਤ ਹੀ ਵੱਡਾ ਕਮਰਾ ਸੀ। ਇਸ ਤੋਂ ਬਾਅਦ ਮੈਨੂੰ ਸਮਝਣ ਵਿੱਚ ਦੇਰ ਨਹੀਂ ਲੱਗੀ ਕਿ ਇਹ ਇੱਕ ਕੈਦਖਾਨਾ ਹੈ। ਇੱਥੇ ਛੋਟੇ-ਛੋਟੇ ਬੱਚੇ ਵੀ ਕੈਦ ਸਨ ਅਤੇ ਕੁਝ ਜਵਾਨ ਕੁੜੀਆਂ ਵੀ ਸੀ, ਜਿਨ੍ਹਾਂ ਤੋਂ ਕਲੱਬਾਂ ਵਿੱਚ ਡਾਂਸ ਕਰਵਾਇਆ ਜਾਂਦਾ ਸੀ ਅਤੇ ਕੁਝ ਕੁੜੀਆਂ ਨੂੰ ਤਾਂ ਕੋਠਿਆਂ ਵਿੱਚ ਵੇਚ ਵੀ ਦਿੱਤਾ ਜਾਂਦਾ ਸੀ। ਪੁਲਿਸ ਵੀ ਇਸ ਗੈਂਗ ਨਾਲ ਮਿਲੀ ਹੋਈ ਸੀ। ਇਹਨਾਂ ਵਿੱਚੋਂ ਇੱਕ ਮੁੰਡਾ ਮੈਨੂੰ ਦੇਖ ਕੇ ਮੁਸਕਰਾਇਆ। ਉਸ ਨੂੰ ਦੇਖ ਕੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਮੈਂ ਡਰਦੇ ਮਾਰੇ ਇੱਕ ਕੁੜੀ ਦਾ ਹੱਥ ਫੜਿਆ ਅਤੇ ਉਸ ਨੂੰ ਕਿਹਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਾਨੂੰ ਇੱਥੋਂ ਨਿਕਲਣਾ ਪਵੇਗਾ। ਮੈਂ ਡਰਦੇ ਮਾਰੇ ਕੰਬ ਰਹੀ ਸੀ। ਮੈਨੂੰ ਆਪਣੇ ਨਾਲ-ਨਾਲ ਆਪਣੇ ਮਾਤਾ-ਪਿਤਾ ਦੀ ਵੀ ਫਿਕਰ ਹੋ ਰਹੀ ਸੀ। ਸਾਰੀਆਂ ਕੁੜੀਆਂ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ ਸੀ ਅਤੇ ਛੋਟੇ-ਛੋਟੇ ਬੱਚੇ ਵੀ ਰੋ ਰਹੇ ਸਨ। ਮੈਂ ਇੱਕ ਛੋਟੇ ਜਿਹੇ ਬੱਚੇ ਕੋਲ ਜਾ ਕੇ ਬੈਠ ਗਈ। ਮੈਨੂੰ ਉਹ ਬੱਚਾ ਬਹੁਤ ਹੀ ਪਿਆਰਾ ਲੱਗ ਰਿਹਾ ਸੀ। ਉਸ ਨੂੰ ਦੇਖ ਕੇ ਲੱਗ ਰਿਹਾ ਸੀ ਕਿ ਉਹ ਗੁੱਸੇ ਵਿੱਚ ਜ਼ਮੀਨ ਨੂੰ ਘੂਰ ਰਿਹਾ ਹੈ ਅਤੇ ਸੋਚ ਰਿਹਾ ਹੈ ਕਿ ਜਿਵੇਂ ਵੀ ਪਰ ਮੈਨੂੰ ਇੱਥੋਂ ਨਿਕਲਣ ਦਾ ਰਾਸਤਾ ਮਿਲ ਜਾਵੇ। ਮੈਂ ਪਿਆਰ ਨਾਲ ਉਸ ਦੇ ਸਿਰ 'ਤੇ ਹੱਥ ਫੇਰਿਆ ਤੇ ਕਿਹਾ ਕਿ ਤੂੰ ਇਹਨਾਂ ਜ਼ਾਲਮਾਂ ਦੇ ਹੱਥ ਕਿਵੇਂ ਲੱਗ ਗਿਆ ਹੈ? ਮੇਰੇ ਸਵਾਲ ਕਰਦੇ ਹੀ ਉਹ ਬੱਚਾ ਰੋਣ ਲੱਗ ਪਿਆ। ਫੇਰ ਉੱਥੇ ਕੁਝ ਲੋਕ ਆਏ ਅਤੇ ਸਾਰਿਆਂ ਨੂੰ ਪਸ਼ੂਆਂ ਦੀ ਤਰ੍ਹਾਂ ਕੁੱਟਦੇ ਹੋਏ ਬੋਲ ਰਹੇ ਸਨ ਕਿ ਚੱਲੋ, ਤੁਹਾਨੂੰ ਕਿਸੇ ਹੋਰ ਜਗ੍ਹਾ ਜਾਣਾ ਹੈ। ਇਸ ਜਗ੍ਹਾ ਤੇ ਤਕਰੀਬਨ 50 ਲੋਕ ਕੈਦ ਸਨ ਅਤੇ ਹੁਣ ਉਹਨਾਂ ਨੂੰ ਕਿਸੇ ਹੋਰ ਜਗ੍ਹਾ ਲਿਜਾਇਆ ਜਾ ਰਿਹਾ ਸੀ। ਇਸ ਅੰਧੇਰੇ ਕੈਦਖਾਨੇ ਵਿੱਚ ਸੂਰਜ ਨੂੰ ਦੇਖੇ ਨੂੰ ਬਹੁਤ ਦਿਨ ਹੋ ਗਏ ਸਨ। ਕੁਝ ਪਤਾ ਨਹੀਂ ਸੀ ਕਿ ਕਦੋਂ ਸਵੇਰ ਹੁੰਦੀ ਹੈ ਤੇ ਕਦੋਂ ਸ਼ਾਮ। ਉੱਥੇ ਮੌਜੂਦ ਕੁਝ ਲੋਕਾਂ ਤੋਂ ਨਸ਼ਾ ਸਪਲਾਈ ਦਾ ਵੀ ਕੰਮ ਲੈਤਾ ਜਾਂਦਾ ਸੀ। ਮੈਨੂੰ ਵੀ ਇਹ ਲੋਕ ਇਸ ਕੰਮ ਤੇ ਨਾ ਲਾ ਦਿੰਦੇ। ਅਕਸਰ ਅਸੀਂ ਜਿਸ ਗੱਲ ਤੋਂ ਡਰਦੇ ਹਾਂ, ਉਹੀ ਸਾਡੇ ਸਾਹਮਣੇ ਆ ਕੇ ਖੜ੍ਹੀ ਹੋ ਜਾਂਦੀ ਹੈ। ਇਹ ਲੋਕ ਇਹਨਾਂ ਨੂੰ ਨਸ਼ੇ ਦੇ ਆਦੀ ਕਰ ਰਹੇ ਸਨ। ਇੱਕ ਦਿਨ ਮੈਨੂੰ ਵੀ ਦੂਸਰੇ ਕਮਰੇ ਵਿੱਚ ਲੈ ਗਏ, ਜਿੱਥੇ ਮੌਜੂਦ ਇੱਕ ਮੁੰਡੇ ਨੇ ਮੈਨੂੰ ਟੀਕਾ ਲਾ ਦਿੱਤਾ। ਹੁਣ ਹਰ ਰੋਜ਼ ਇਹ ਕੰਮ ਹੀ ਹੋਣ ਲੱਗ ਗਿਆ ਸੀ ਅਤੇ ਕਦੋਂ ਮੈਂ ਇਸ ਨਸ਼ੇ ਦੀ ਆਦੀ ਹੋ ਗਈ ਸੀ, ਮੈਨੂੰ ਪਤਾ ਹੀ ਨਹੀਂ ਚੱਲਿਆ। ਅਤੇ ਜੋ ਮੁੰਡਾ ਟੀਕਾ ਲਾਉਂਦਾ ਸੀ, ਮੈਂ ਉਸ ਕੋਲ ਜਾਣ ਲੱਗੀ ਅਤੇ ਉਸ ਨੂੰ ਆਪਣੇ ਮਨ ਦੀਆਂ ਸਾਰੀਆਂ ਗੱਲਾਂ ਦੱਸਦੀ ਅਤੇ ਬਹੁਤ ਰੋਂਦੀ ਕਿ ਇਹ ਹਾਦਸਾ ਹੋਣ ਦੇ ਬਾਅਦ ਮੇਰੇ ਮਾਤਾ ਪਿਤਾ ਜਿਉਂਦੇ ਜੀ ਹੀ ਮਰ ਗਏ ਹੋਣਗੇ। ਪਤਾ ਨਹੀਂ ਲੋਕਾਂ ਨੇ ਮੇਰੇ ਮਾਤਾ ਪਿਤਾ ਨੂੰ ਕੀ ਕੀ ਸੁਣਾਇਆ ਹੋਵੇਗਾ। ਇਹ ਮੁੰਡਾ ਜਿਹਦਾ ਨਾਮ ਵਿਸ਼ਾਲ ਸੀ, ਉਸ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਇੱਕ ਨਾ ਇੱਕ ਦਿਨ ਮੈਂ ਤੁਹਾਨੂੰ ਇੱਥੋਂ ਕੱਢ ਦੇਵਾਂਗਾ। ਇਸ ਤੋਂ ਪਹਿਲਾਂ ਕਿਸੇ ਨੇ ਉਸ ਮੁੰਡੇ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਕਹਿੰਦੇ ਆ ਕਿ ਮਾੜਾ ਸਮਾਂ ਤਾਂ ਲੰਘ ਹੀ ਜਾਂਦਾ ਹੈ, ਪਰ ਜਿਸ ਦੇ ਨਾਲ ਬੀਤੀ ਹੁੰਦੀ ਹੈ ਉਸ ਨੂੰ ਹੀ ਪਤਾ ਹੁੰਦਾ ਹੈ। ਸਾਡੀ ਨਿਗਰਾਨੀ ਤੇ ਜੋ ਬੰਦਾ ਰੱਖਿਆ ਹੋਇਆ ਸੀ, ਅਚਾਨਕ ਉਸ ਨੂੰ ਚੱਕਰ ਆਇਆ ਅਤੇ ਉਹ ਨੀਚੇ ਡਿੱਗ ਪਿਆ ਅਤੇ ਬੇਹੋਸ਼ ਹੋ ਗਿਆ। ਅਸੀਂ ਸਾਰਿਆਂ ਨੇ ਇਸ ਮੌਕੇ ਦਾ ਫਾਇਦਾ ਉਠਾਇਆ ਅਤੇ ਉੱਥੋਂ ਭੱਜ ਗਏ ਸੀ। ਯਕੀਨ ਮੰਨੋ, ਉਸ ਦਿਨ ਹੀ ਪਤਾ ਲੱਗਿਆ ਕਿ ਆਜ਼ਾਦੀ ਕੀ ਹੁੰਦੀ ਹੈ। ਆਪਣੀ ਜਾਨ ਤਾਂ ਸਭ ਨੂੰ ਹੀ ਪਿਆਰੀ ਹੁੰਦੀ ਹੈ। ਉਸ ਸਮੇਂ ਸਾਰੇ ਭੱਜ ਰਹੇ ਸਨ। ਕੁਝ ਲੋਕਾਂ ਨੂੰ ਤਾਂ ਗੋਲੀਆਂ ਲੱਗ ਗਈਆਂ ਅਤੇ ਕੁਝ ਜ਼ਖਮੀ ਹੋ ਗਏ ਸੀ। ਮੈਂ ਵੀ ਜ਼ੋਰ ਨਾਲ ਜ਼ਮੀਨ ਤੇ ਡਿੱਗੀ ਸੀ। ਮੇਰਾ ਮੋਢਾ ਟੁੱਟ ਗਿਆ ਸੀ, ਪਰ ਇਸ ਦੀ ਤਕਲੀਫ ਦਾ ਨਾ ਸੋਚਦੇ ਹੋਏ ਮੈਨੂੰ ਉੱਥੋਂ ਭੱਜਣਾ ਹੀ ਠੀਕ ਲੱਗਿਆ, ਨਹੀਂ ਤਾਂ ਮੈਂ ਸਾਰੀ ਹੀ ਜ਼ਿੰਦਗੀ ਇਹਨਾਂ ਦੀ ਕੈਦ ਵਿੱਚ ਰਹਿ ਜਾਵਾਂਗੀ। ਇਹ ਇੱਕ ਸੁੰਨਸਾਨ ਸੜਕ ਸੀ। ਸੜਕ ਦੇ ਨਾਲ ਲੱਗਾ ਇੱਕ ਬਹੁਤ ਹੀ ਵੱਡਾ ਜੰਗਲ ਸੀ। ਬੜੀ ਮੁਸ਼ਕਲ ਨਾਲ ਮੈਂ ਉੱਥੋਂ ਆਪਣੀ ਜਾਨ ਬਚਾਉਂਦੀ ਹੋਈ ਭੱਜੀ ਸੀ। ਰਾਤ ਬਹੁਤ ਹੋ ਗਈ ਸੀ। ਸੜਕ ਤੇ ਆਉਣ ਜਾਣ ਵਾਲੀਆਂ ਗੱਡੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਰਾਤ ਦੇ ਇਸ ਸਮੇਂ ਕੋਈ ਵੀ ਗੱਡੀ ਰੋਕਣ ਨੂੰ ਰਾਜ਼ੀ ਨਹੀਂ ਸੀ। ਮੈਂ ਪੈਦਲ ਹੀ ਚੱਲਣਾ ਸ਼ੁਰੂ ਕੀਤਾ, ਪਰ 2 ਦਿਨਾਂ ਦੀ ਭੁੱਖ ਅਤੇ ਨਸ਼ਿਆਂ ਦੇ ਕਾਰਨ ਮੇਰਾ ਚੱਲਣਾ ਮੁਸ਼ਕਿਲ ਹੋ ਗਿਆ ਸੀ। ਕੁਝ ਸਮਾਂ ਚੱਲਣ ਤੋਂ ਬਾਅਦ ਮੈਂ ਉੱਥੇ ਹੀ ਬੇਹੋਸ਼ ਹੋ ਗਈ ਅਤੇ ਡਿੱਗ ਗਈ ਸੀ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਦੇਖਿਆ ਕਿ ਮੈਂ ਹਸਪੀਟਲ ਵਿੱਚ ਸੀ। ਮੇਰੇ ਸਾਹਮਣੇ ਦੋ ਪੁਲਿਸ ਅਤੇ ਇੱਕ ਡਾਕਟਰ ਖੜ੍ਹਾ ਸੀ। ਮੇਰੇ ਹੋਸ਼ ਵਿੱਚ ਆਉਣ ਤੋਂ ਬਾਅਦ ਹੀ ਪੁਲਿਸ ਵਾਲੇ ਮੇਰੇ ਤੋਂ ਪੁੱਛਗਿੱਛ ਕਰਨ ਲੱਗੇ। ਮੈਂ ਡਰ ਗਈ ਸੀ ਅਤੇ ਸੋਚ ਰਹੀ ਸੀ ਕਿ ਕਿਤੇ ਜਿਹੜੀ ਮੁਸੀਬਤ ਵਿੱਚੋਂ ਨਿਕਲੀ ਹਾਂ, ਉਸ ਵਿੱਚ ਹੀ ਦੁਬਾਰਾ ਨਾ ਫਸ ਜਾਵਾਂ। ਇਸ ਲਈ ਮੁੱਕਰ ਜਾਣਾ ਹੀ ਠੀਕ ਸਮਝਿਆ। ਉਹਨਾਂ ਲੋਕਾਂ ਨੇ ਮੇਰੇ ਤੋਂ ਮੇਰੇ ਘਰ ਦਾ ਪਤਾ ਲਿਆ। ਮੈਂ ਦੇਖਿਆ ਕਿ ਮੇਰੀ ਮਾਂ ਮੇਰੇ ਸਾਹਮਣੇ ਖੜ੍ਹੀ ਸੀ। ਮੈਨੂੰ ਦੇਖਦੇ ਉਹਨਾਂ ਨੇ ਚੀਕਣਾ ਤੇ ਚਿੱਲਾਉਣਾ ਸ਼ੁਰੂ ਕਰ ਦਿੱਤਾ ਸੀ। ਲੋਕਾਂ ਨੇ ਦੱਸਿਆ ਸੀ ਕਿ ਮੇਰੀ ਮਾਂ ਅੱਜ 6 ਮਹੀਨੇ ਬਾਅਦ ਬੋਲੀ ਸੀ। ਜਦੋਂ ਮੈਂ ਅਗਵਾ ਹੋ ਗਈ ਸੀ ਤਾਂ ਲੋਕਾਂ ਨੇ ਮੇਰੇ ਮਾਤਾ-ਪਿਤਾ ਨੂੰ ਤਾਨੇ ਮਾਰਨਾ ਸ਼ੁਰੂ ਕਰ ਦਿੱਤਾ ਸੀ ਕਿ ਤੁਹਾਡੀ ਧੀ ਤਾਂ ਗਲਤ ਸੀ, ਇਸ ਲਈ ਉਹ ਭੱਜ ਗਈ ਹੈ। ਮੇਰੇ ਮਾਤਾ-ਪਿਤਾ ਇਹ ਸਭ ਬਰਦਾਸ਼ਤ ਨਾ ਕਰ ਪਾਏ ਅਤੇ ਕੁਝ ਸਮੇਂ ਬਾਅਦ ਮੇਰੇ ਪਿਤਾ ਜੀ ਇਸ ਦੁਨੀਆ ਨੂੰ ਛੱਡ ਕੇ ਚੱਲ ਬਸੇ। ਮੇਰੀ ਮਾਂ ਧੀ ਅਤੇ ਪਤੀ ਦੇ ਦੁੱਖ ਕਾਰਨ ਪਾਗਲ ਹੋ ਗਈ ਸੀ ਅਤੇ ਅੱਜ ਜਦੋਂ ਉਸ ਨੇ ਮੈਨੂੰ ਦੇਖਿਆ ਤਾਂ ਉੱਚੀ-ਉੱਚੀ ਰੋਣ ਲੱਗੀ। 2 ਦਿਨ ਬਾਅਦ ਜਦੋਂ ਮੈਂ ਹਸਪਤਾਲ ਤੋਂ ਬਾਹਰ ਆਈ ਤਾਂ ਪਤਾ ਲੱਗਿਆ ਕਿ ਇਹ ਸਮਾਜ ਕੁੜੀਆਂ ਦਾ ਭੱਜ ਜਾਣਾ ਤਾਂ ਯਾਦ ਰੱਖਦਾ ਹੈ, ਪਰ ਇਹ ਨਹੀਂ ਦੇਖਦਾ ਕਿ ਕਿਸੇ ਨੇ ਅਗਵਾ ਕਰ ਲਿਆ ਹੈ ਜਾਂ ਉਸ ਨਾਲ ਕੀ ਹੋਇਆ ਹੈ, ਅਤੇ ਸਭ ਆਪਣੀ ਸੋਚ ਦੇ ਮੁਤਾਬਿਕ ਦੂਜਿਆਂ ਦੀਆਂ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਹਨ। ਮੇਰੇ ਘਰੇ ਆਉਂਦਿਆਂ ਹੀ ਆਸੇ-ਪਾਸੇ ਦੇ ਲੋਕ ਇਕੱਠੇ ਹੋ ਗਏ ਅਤੇ ਉਹਨਾਂ ਨੇ ਮੇਰੇ 'ਤੇ ਸਵਾਲਾਂ ਦੀ ਬਾਰਿਸ਼ ਕਰ ਦਿੱਤੀ ਸੀ। ਪੁੱਛਣ ਲੱਗੇ ਕਿ ਉਹ ਮੁੰਡਾ ਕੌਣ ਸੀ ਜਿਹਦੇ ਨਾਲ ਤੂੰ ਭੱਜੀ ਸੀ? ਤੂੰ ਇੱਕ ਵਾਰ ਵੀ ਆਪਣੇ ਮਾਤਾ-ਪਿਤਾ ਬਾਰੇ ਨਹੀਂ ਸੋਚਿਆ? ਤੇਰੇ ਕਾਰਨ ਤੇਰਾ ਪਿਓ ਇਹ ਦੁਨੀਆ ਛੱਡ ਕੇ ਚੱਲ ਵਸਿਆ। ਮੈਂ ਸਫਾਈ ਦੇਣਾ ਚਾਹੀ, ਪਰ ਕਿਸੇ ਨੇ ਮੇਰੀ ਇੱਕ ਨਾ ਸੁਣੀ। ਮੈਂ ਚੁੱਪ ਹੋ ਗਈ। ਉਹ ਸਾਰੇ ਲੋਕ ਮੇਰੀ ਮਾਂ ਨੂੰ ਕਹਿਣ ਲੱਗੇ ਕਿ ਜੇ ਤੂੰ ਇਸ ਬਦਚਲਣ ਕੁੜੀ ਨੂੰ ਆਪਣੇ ਘਰ ਵਿੱਚ ਰੱਖਣਾ ਹੈ ਤਾਂ ਅਸੀਂ ਤੈਨੂੰ ਇਸ ਸਮਾਜ ਵਿੱਚੋਂ ਕੱਢ ਦੇਵਾਂਗੇ। ਮੇਰੀ ਮਾਂ ਨੇ ਸਾਰਿਆਂ ਦੀਆਂ ਗੱਲਾਂ ਸੁਣੀਆਂ। ਮੇਰੀ ਮਾਂ ਨੇ ਵੀ ਕਿਸੇ ਨੂੰ ਕੁਝ ਕਹਿਣਾ ਠੀਕ ਨਹੀਂ ਸਮਝਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸਾਡੀ ਕੋਈ ਸੁਣਨ ਵਾਲਾ ਨਹੀਂ ਹੈ। ਇਸ ਲਈ ਉਹਨਾਂ ਨੇ ਉਸ ਸਮੇਂ ਹੀ ਮੇਰਾ ਹੱਥ ਫੜਿਆ ਅਤੇ ਪਿੰਡ ਛੱਡ ਕੇ ਸ਼ਹਿਰ ਵਿੱਚ ਚਲੇ ਆਏ। ਸ਼ਹਿਰ ਵਿੱਚ ਮੇਰੀ ਮਾਂ ਦੀ ਪੁਰਾਣੀ ਸਹੇਲੀ ਰਹਿੰਦੀ ਸੀ। ਰਾਤ ਦੇ 10 ਵਜੇ ਅਸੀਂ ਉਹਨਾਂ ਦੇ ਘਰ ਆਏ। ਅਚਾਨਕ ਉਹਨਾਂ ਦੇ ਘਰ ਦੇਖ ਕੇ ਮੇਰੀ ਮਾਂ ਦੀ ਸਹੇਲੀ ਸਵੀਤਾ ਆਂਟੀ ਘਬਰਾ ਗਈ। ਉਹਨਾਂ ਨੇ ਸਾਨੂੰ ਘਰ ਦੇ ਅੰਦਰ ਆਉਣ ਨੂੰ ਕਿਹਾ ਅਤੇ ਸਾਨੂੰ ਇੱਕ ਕਮਰੇ ਵਿੱਚ ਬਿਠਾਇਆ। ਅਸੀਂ ਸਾਰੇ ਗੱਲਾਂ ਹੀ ਕਰ ਰਹੇ ਸਨ ਤਾਂ ਮੈਂ ਦੇਖਿਆ ਕਿ ਸਵੀਤਾ ਆਂਟੀ ਦਾ ਇੱਕ ਮੁੰਡਾ ਸੀ ਜੋ ਪਾਗਲ ਸੀ। ਉਹ ਮੇਰੇ ਕੋਲ ਆਇਆ ਤੇ ਮੈਨੂੰ ਬੋਲਣ ਲੱਗਿਆ ਕਿ ਤੁਸੀਂ ਚੱਲੋ ਤੇ ਮੇਰੇ ਨਾਲ ਖੇਡੋ। ਸਵੀਤਾ ਆਂਟੀ ਦੇ ਮੁੰਡੇ ਦੀ ਉਮਰ 23 ਸਾਲ ਸੀ। ਉਹ ਬੱਚਿਆਂ ਤਰ੍ਹਾਂ ਵਰਤਾਵ ਕਰ ਰਿਹਾ ਸੀ। ਉਸ ਦੀ ਜਿੱਦ ਕਾਰਨ ਮਾਂ ਨੇ ਕਿਹਾ ਕਿ ਜਾ ਇਸ ਨਾਲ ਖੇਡ ਲੈ, ਨਹੀਂ ਤਾਂ ਇਹ ਸਾਨੂੰ ਪਰੇਸ਼ਾਨ ਕਰ ਦੇਵੇਗਾ। ਮੇਰੀ ਮਾਂ ਦੀ ਸਹੇਲੀ ਸਵੀਤਾ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਬਹੁਤ ਹੀ ਪੜ੍ਹਿਆ ਲਿਖਿਆ ਅਤੇ ਕਾਬਿਲ ਇਨਸਾਨ ਸੀ। ਆਪਣੇ ਕਾਲਜ ਦਾ ਚੰਗਾ ਪਲੇਅਰ ਸੀ। ਇੱਕ ਦਿਨ ਮੈਚ ਖੇਡਦੇ ਸਮੇਂ ਕਿਸੇ ਖਿਲਾੜੀ ਨੇ ਉਸ ਦੇ ਸਿਰ 'ਤੇ ਕੋਈ ਭਾਰੀ ਚੀਜ਼ ਮਾਰੀ ਅਤੇ ਉਹ ਬੇਹੋਸ਼ ਹੋ ਕੇ ਡਿੱਗ ਪਿਆ। ਇੱਕ ਮਹੀਨੇ ਤੱਕ ਹਸਪਤਾਲ ਰਿਹਾ, ਪਰ ਇਸ ਦੇ ਦਿਮਾਗ ਦੇ ਇੱਕ ਹਿੱਸੇ ਨੇ ਕੰਮ ਕਰਨਾ ਛੱਡ ਦਿੱਤਾ ਹੈ।
ਇਸ ਲਈ ਇਹ ਬੱਚਿਆਂ ਵਾਂਗ ਵਰਤਾਵ ਕਰਦਾ ਹੈ। ਅਸੀਂ ਮਾਵਾਂ ਧੀਆਂ ਸਵੀਤਾ ਆਂਟੀ ਦੇ ਘਰੇ ਰਹਿਣ ਲੱਗੀਆਂ। ਰਾਜ ਸਾਰਾ ਦਿਨ ਆਪਣੇ ਕਮਰੇ ਵਿੱਚ ਪਿਆ ਰਹਿੰਦਾ ਸੀ। ਇਹ ਆਪਣੀ ਮਾਂ ਨਾਲ ਜਿੱਦ ਕਰਕੇ ਆਪਣੀ ਗੱਲ ਮਨਾ ਲੈਂਦਾ ਸੀ। ਰਾਜ ਮੇਰੇ ਨਾਲ ਘੁਲ ਮਿਲ ਗਿਆ ਸੀ। ਮੇਰੇ ਆਉਣ ਨਾਲ ਉਹਨੂੰ ਇੱਕ ਚੰਗਾ ਦੋਸਤ ਮਿਲ ਗਿਆ ਸੀ ਅਤੇ ਉਹ ਮੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਦਾ ਸੀ। ਹੌਲੀ-ਹੌਲੀ ਇਹ ਸਮਾਂ ਗੁਜ਼ਰਦਾ ਗਿਆ। ਸਵੀਤਾ ਆਂਟੀ ਦਾ ਸਾਡੇ ਉੱਤੇ ਬਹੁਤ ਉਪਕਾਰ ਸੀ, ਕਿਉਂਕਿ ਇਸ ਮੁਸ਼ਕਲ ਸਮੇਂ ਵਿੱਚ ਉਹਨਾਂ ਨੇ ਸਾਨੂੰ ਆਪਣੇ ਘਰ ਵਿੱਚ ਜਗ੍ਹਾ ਦਿੱਤੀ। ਸਾਡੇ ਲਈ ਇਹੀ ਕਾਫੀ ਸੀ। ਮੇਰੀ ਮਾਂ ਆਪਣੀ ਸਹੇਲੀ ਨਾਲ ਲੋਕਾਂ ਦੇ ਕੱਪੜੇ ਸਿਲਦੀ ਅਤੇ ਮੈਂ ਸਾਰਾ ਦਿਨ ਘਰ ਦਾ ਕੰਮ ਕਰਦੀ। ਰਾਜ ਦੇ ਪਿਤਾ ਜੀ ਇਸ ਦੁਨੀਆ ਵਿੱਚ ਨਹੀਂ ਸਨ। ਉਹਨਾਂ ਦੇ ਘਰੇ ਰਾਜ ਅਤੇ ਸਵੀਤਾ ਆਂਟੀ ਹੀ ਰਹਿੰਦੇ ਸਨ। ਕੁਝ ਦਿਨ ਬਾਅਦ ਮੇਰੀ ਮਾਂ ਦੀ ਸਹੇਲੀ ਨੇ ਮੇਰੀ ਮਾਂ ਨੂੰ ਕਿਹਾ ਕਿ ਰਾਜ ਦਾ ਵਿਆਹ ਮੇਰੇ ਨਾਲ ਕਰਨਾ ਚਾਹੁੰਦੀ ਹੈ। ਮਾਂ ਨੇ ਸਵੀਤਾ ਆਂਟੀ ਨੂੰ ਕਿਹਾ ਕਿ ਆਪਣੇ ਘਰ ਵਿੱਚ ਜਗ੍ਹਾ ਦੇਣ ਦੀ ਇੰਨੀ ਵੱਡੀ ਕੀਮਤ ਨਾ ਮੰਗ। ਪਰ ਮੇਰੀ ਮਾਂ ਦੀ ਸਹੇਲੀ ਸਵੀਤਾ ਨੇ ਇੱਕ ਸ਼ਰਤ ਰੱਖ ਦਿੱਤੀ ਸੀ ਕਿ ਜਾਂ ਤਾਂ ਮੈਂ ਉਹਨਾਂ ਦੇ ਬੇਟੇ ਨਾਲ ਵਿਆਹ ਕਰਵਾ ਲਵਾਂ ਜਾਂ ਤਾਂ ਅਸੀਂ ਆਪਣਾ ਬੰਦੋਬਸਤ ਕਿਤੇ ਹੋਰ ਕਰ ਲਈਏ। ਸਵੀਤਾ ਆਂਟੀ ਦੀ ਇਹ ਗੱਲ ਸੁਣ ਕੇ ਹੁਣ ਤਾਂ ਸਾਡਾ ਰੱਬ ਤੋਂ ਵੀ ਭਰੋਸਾ ਉੱਠ ਗਿਆ ਸੀ। ਮੇਰੀ ਮਾਂ ਨੇ ਮੈਨੂੰ ਕਿਹਾ ਕਿ ਮੈਂ ਤੇਰਾ ਵਿਆਹ ਰਾਜ ਨਾਲ ਨਹੀਂ ਹੋਣ ਦੇਵਾਂਗੀ, ਕਿਉਂਕਿ ਉਹ ਪਾਗਲ ਹੈ। ਪਰ ਪਤਾ ਨਹੀਂ ਕਿਉਂ ਰਾਜ ਨਾਲ ਰਹਿੰਦੇ ਹੋਏ ਮੈਨੂੰ ਉਸ ਨਾਲ ਲਗਾਵ ਹੋ ਗਿਆ ਸੀ। ਉਹ ਚਾਹੇ ਕਿਵੇਂ ਵੀ ਸੀ, ਮੈਨੂੰ ਉਹ ਚੰਗਾ ਲੱਗਣ ਲੱਗ ਗਿਆ ਸੀ। ਮੈਂ ਮਾਂ ਨੂੰ ਸਮਝਾਉਂਦੇ ਹੋਏ ਕਿਹਾ ਕਿ ਮਾਂ, ਜੇ ਅਸੀਂ ਇੱਥੋਂ ਨਿਕਲੇ ਤਾਂ ਅਸੀਂ ਕਿੱਧਰ ਭਟਕਦੇ ਰਹਾਂਗੇ, ਸਾਡਾ ਕੋਈ ਟਿਕਾਣਾ ਨਹੀਂ ਹੈ। ਇਸ ਲਈ ਚੰਗਾ ਇਹੀ ਹੋਵੇਗਾ ਕਿ ਆਪਾਂ ਸਵੀਤਾ ਆਂਟੀ ਦੀ ਗੱਲ ਮੰਨ ਲਈਏ। ਮੇਰੇ ਫੈਸਲੇ ਤੇ ਮਾਂ ਰੋਂਦੀ ਰਹੀ ਕਿ ਮੇਰੀ ਇੱਕ ਹੀ ਤਾਂ ਧੀ ਸੀ, ਇਹ ਕਿਹੋ ਜਿਹਾ ਨਸੀਬ ਲੈ ਕੇ ਆਈ ਹੈ। ਅਸੀਂ ਦੋਵੇਂ ਮਾਂ ਧੀ ਇੱਕ ਦੂਜੇ ਨੂੰ ਜੱਫੀ ਪਾ ਕੇ ਬਹੁਤ ਦੇਰ ਤੱਕ ਰੋਂਦੀਆਂ ਰਹੀਆਂ। ਕੁਝ ਸਮੇਂ ਬਾਅਦ ਮੇਰਾ ਰਾਜ ਨਾਲ ਵਿਆਹ ਹੋ ਗਿਆ ਸੀ। ਮੇਰੀ ਮਾਂ ਰੋਂਦੀ ਰਹੀ, ਪਰ ਮੈਂ ਕੀ ਕਰਦੀ, ਇਹ ਸਾਡੀ ਮਜਬੂਰੀ ਬਣ ਗਈ ਸੀ। ਸਮਾਂ ਇਸ ਤਰ੍ਹਾਂ ਹੀ ਲੰਘ ਰਿਹਾ ਸੀ। ਰਾਜ ਮੈਨੂੰ ਆਪਣੀ ਪਤਨੀ ਮੰਨਦਾ ਸੀ, ਪਰ ਪਤਨੀ ਦਾ ਮਤਲਬ ਕੀ ਹੁੰਦਾ ਹੈ, ਉਸ ਨੂੰ ਕੁਝ ਪਤਾ ਨਹੀਂ ਸੀ। ਇੱਕ ਦਿਨ ਇੱਕ ਭਿਖਾਰਨ ਸਾਡੇ ਘਰ ਆਈ ਅਤੇ ਬੋਲੀ ਕਿ ਮੈਨੂੰ ਪੇਟ ਭਰ ਕੇ ਖਾਣਾ ਖਵਾ, ਤੇਰੀ ਹਰ ਇੱਛਾ ਪੂਰੀ ਹੋਵੇਗੀ। ਉਸ ਦੀ ਗੱਲ ਤੇ ਮੈਂ ਹੱਸੀ ਕਿ ਮੇਰੇ ਕਰਮਾਂ ਵਿੱਚ ਤਾਂ ਮੇਰਾ ਪਾਗਲ ਪਤੀ ਹੈ, ਇਸ ਤੋਂ ਵੱਡਾ ਦੁੱਖ ਮੇਰੀ ਜ਼ਿੰਦਗੀ ਵਿੱਚ ਹੋਰ ਕੀ ਹੋ ਸਕਦਾ ਹੈ। ਮੈਂ ਉਸ ਭਿਖਾਰਨ ਨੂੰ ਖਾਣਾ ਖਵਾਇਆ ਅਤੇ ਉਸ ਨੇ ਕਿਹਾ ਕਿ ਜਾ ਬੇਟਾ, ਤੇਰਾ ਪਤੀ ਤੈਨੂੰ ਬਹੁਤ ਪਿਆਰ ਕਰੇਗਾ। ਉਸ ਦੀਆਂ ਗੱਲਾਂ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ ਕਿ ਮੇਰਾ ਇਹ ਪਾਗਲ ਪਤੀ ਮੈਨੂੰ ਕੀ ਪਿਆਰ ਕਰੇਗਾ। ਪਰ ਕਹਿੰਦੇ ਆ ਕਿ ਦੁਆਵਾਂ ਤਕਦੀਰ ਬਦਲ ਦਿੰਦੀਆਂ ਹਨ। ਮੇਰੀ ਜ਼ਿੰਦਗੀ ਵਿੱਚ ਵੀ ਕੁਝ ਅਜਿਹਾ ਹੀ ਹੋਇਆ ਸੀ ਕਿ ਮੈਂ ਦੇਖਿਆ ਕਿ ਰਾਜ ਦਿਨ ਬ ਦਿਨ ਠੀਕ ਹੁੰਦਾ ਜਾ ਰਿਹਾ ਸੀ। ਰਾਜ ਦੀ ਹਾਲਤ ਵਿੱਚ ਸੁਧਾਰ ਦੇਖ ਕੇ ਅਸੀਂ ਉਸ ਦਾ ਇਲਾਜ ਦੁਬਾਰਾ ਤੋਂ ਕਰਵਾਉਣਾ ਸ਼ੁਰੂ ਕਰ ਦਿੱਤਾ। ਇਸ ਵਾਰ ਡਾਕਟਰ ਨੂੰ ਵੀ ਪੂਰੀ ਉਮੀਦ ਸੀ ਕਿ ਰਾਜ ਬਹੁਤ ਜਲਦੀ ਠੀਕ ਹੋ ਜਾਵੇਗਾ। ਮੇਰਾ ਪੂਰਾ ਦਿਨ ਰਾਜ ਦੀ ਦੇਖਭਾਲ ਵਿੱਚ ਚਲਾ ਜਾਂਦਾ ਸੀ।
ਪਰ ਮੇਰੀ ਮਿਹਨਤ ਰੰਗ ਲਿਆਈ ਅਤੇ ਰਾਜ ਦੀ ਹਾਲਤ ਵਿੱਚ ਸੁਧਾਰ ਆਉਣ ਲੱਗਾ। ਹੁਣ ਉਹ ਪਹਿਲਾਂ ਨਾਲੋਂ ਠੀਕ ਹੋ ਰਿਹਾ ਸੀ। ਪਰ ਰਾਜ ਦੇ ਠੀਕ ਹੁੰਦੇ ਹੀ ਪਤਾ ਨਹੀਂ ਮੇਰੀ ਸੱਸ ਨੂੰ ਕੀ ਹੋ ਗਿਆ ਸੀ। ਉਹ ਮੇਰੇ ਤੋਂ ਨਫ਼ਰਤ ਕਰਨ ਲੱਗੀ, ਮੇਰੇ ਖਿਲਾਫ ਰਾਜ ਨੂੰ ਭੜਕਾਉਣ ਲੱਗੀ। ਪਰ ਇਸ ਬੁਰੇ ਹਾਲਾਤਾਂ ਵਿੱਚ ਵੀ ਮੇਰੀ ਕਿਸਮਤ ਨੇ ਮੇਰਾ ਸਾਥ ਨਹੀਂ ਦਿੱਤਾ। ਅਚਾਨਕ ਹੀ ਮੇਰੀ ਮਾਂ ਦੀ ਤਬੀਅਤ ਖਰਾਬ ਹੋ ਗਈ। ਮੇਰੇ ਸਹੁਰੇ ਘਰ ਵਾਲਿਆਂ ਨੇ ਮੇਰੀ ਮਾਂ ਦੇ ਇਲਾਜ ਵਿੱਚ ਮੇਰਾ ਬਿਲਕੁਲ ਵੀ ਸਾਥ ਨਹੀਂ ਦਿੱਤਾ ਅਤੇ ਅਚਾਨਕ ਮੇਰੀ ਮਾਂ ਇਸ ਦੁਨੀਆ ਨੂੰ ਛੱਡ ਕੇ ਚੱਲ ਵਸੀ। ਹੁਣ ਮੈਂ ਬਿਲਕੁਲ ਇਕੱਲੀ ਹੋ ਗਈ ਸੀ। ਸਹੁਰੇ ਘਰ ਰਹਿਣ ਦਾ ਟਿਕਾਣਾ ਤਾਂ ਸੀ, ਪਰ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਸੀ। ਮੇਰੀ ਮਾਂ ਦੇ ਗੁਜ਼ਰਦੇ ਹੀ ਮੇਰੀ ਸੱਸ ਦਾ ਅੱਤਿਆਚਾਰ ਮੇਰੇ ਉੱਤੇ ਵੱਧ ਗਿਆ ਸੀ। ਉਹ ਮੇਰੇ ਪਤੀ ਰਾਜ ਨੂੰ ਕਹਿ ਕੇ ਮੈਨੂੰ ਬਹੁਤ ਸਾਰੀਆਂ ਗੱਲਾਂ ਸੁਣਾਉਂਦੀ ਸੀ। ਰਾਜ ਪਹਿਲਾਂ ਨਾਲੋਂ ਠੀਕ ਹੋ ਗਿਆ ਸੀ, ਪਰ ਹੁਣ ਉਹ ਆਪਣੀ ਮਾਂ ਦੇ ਹੱਥਾਂ ਦਾ ਖਿਡੌਣਾ ਬਣ ਗਿਆ ਸੀ। ਉਸ ਦੀ ਮਾਂ ਜਿਵੇਂ ਕਹਿੰਦੀ, ਉਹ ਉਸ ਦੇ ਇਸ਼ਾਰਿਆਂ ਤੇ ਹੀ ਨੱਚਦਾ ਸੀ। ਪਤੀ ਪਤਨੀ ਅਸੀਂ ਅਜੀਬ ਰਿਸ਼ਤੇ ਨਾਲ ਜੁੜੇ ਸੀ। ਨਾਲ ਹੁੰਦੇ ਹੋਏ ਵੀ ਅਸੀਂ ਇੱਕ ਦੂਜੇ ਦੇ ਨਾਲ ਨਹੀਂ ਸੀ। ਸਾਡਾ ਰਿਸ਼ਤਾ ਬਸ ਇਸ ਤਰ੍ਹਾਂ ਹੀ ਚੱਲ ਰਿਹਾ ਸੀ ਕਿ ਇੱਕ ਦਿਨ ਮੇਰੀ ਕਿਸਮਤ ਨੇ ਇੱਕ ਨਵਾਂ ਮੋੜ ਲੈਤਾ। ਅਚਾਨਕ ਮੈਨੂੰ ਪਤਾ ਲੱਗਿਆ ਕਿ ਮੈਂ ਮਾਂ ਬਣਨ ਵਾਲੀ ਹਾਂ। ਪਰ ਮੇਰੀ ਮਾਂ ਬਣਨ ਦੀ ਖਬਰ ਸੁਣ ਕੇ ਮੈਨੂੰ ਕੋਈ ਖੁਸ਼ੀ ਨਹੀਂ ਹੋਈ, ਕਿਉਂਕਿ ਜੋ ਮੇਰੇ ਤੇ ਰਾਜ ਦੇ ਰਿਸ਼ਤੇ ਵਿੱਚ ਦਰਾਰ ਸੀ, ਉਹ ਸਾਡੇ ਆਉਣ ਵਾਲੇ ਬੱਚੇ ਲਈ ਬਿਲਕੁਲ ਵੀ ਠੀਕ ਨਹੀਂ ਸੀ। ਮੇਰੇ ਮਨ ਵਿੱਚ ਡਰ ਸੀ ਕਿ ਪਤਾ ਨਹੀਂ ਰਾਜ ਇੱਕ ਚੰਗਾ ਪਿਤਾ ਸਾਬਿਤ ਹੋਵੇਗਾ ਜਾਂ ਨਹੀਂ। ਮੈਂ ਆਪਣੇ ਬੱਚੇ ਨੂੰ ਇਸ ਦੁਨੀਆ ਵਿੱਚ ਲਿਆਉਣ ਤੋਂ ਡਰ ਰਹੀ ਸੀ। ਉਸ ਸਮੇਂ ਹੀ ਮੈਂ ਆਪਣੇ ਮੁਹੱਲੇ ਦੀ ਇੱਕ ਔਰਤ ਨਾਲ ਗੱਲ ਕੀਤੀ ਜੋ ਹਸਪਤਾਲ ਵਿੱਚ ਡਾਕਟਰ ਸੀ। ਉਹ ਮੇਰੀ ਮਦਦ ਕਰਨ ਨੂੰ ਤਿਆਰ ਹੋ ਗਈ, ਪਰ ਹਸਪਤਾਲ ਜਾਣ ਬਾਅਦ ਹੀ ਪਤਾ ਲੱਗਿਆ ਕਿ ਮੇਰਾ ਗਰਭਪਾਤ ਨਹੀਂ ਹੋ ਸਕਦਾ। ਜੇ ਮੈਂ ਇਹ ਗਰਭਪਾਤ ਕਰਵਾਇਆ ਤਾਂ ਮੇਰੀ ਜਾਨ ਨੂੰ ਖਤਰਾ ਹੋ ਸਕਦਾ ਹੈ। ਮੈਂ ਆਪਣਾ ਉਤਰਿਆ ਹੋਇਆ ਚਿਹਰਾ ਲੈ ਕੇ ਘਰੇ ਆ ਗਈ। ਮੇਰੇ ਲਈ ਉਹ 9 ਮਹੀਨੇ 9 ਸਾਲਾਂ ਦੇ ਬਰਾਬਰ ਸੀ। ਇਸ ਤਰ੍ਹਾਂ ਹੀ ਇਹ ਸਮਾਂ ਲੰਘਦਾ ਗਿਆ ਅਤੇ 9 ਮਹੀਨਿਆਂ ਬਾਅਦ ਮੈਂ ਦੋ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ, ਇੱਕ ਮੁੰਡਾ ਤੇ ਇੱਕ ਕੁੜੀ। ਬੱਚਿਆਂ ਨੂੰ ਦੇਖ ਕੇ ਮੇਰੇ ਮਨ ਵਿੱਚ ਅਜੀਬ ਜਿਹੀ ਖੁਸ਼ੀ ਸੀ। ਆਪਣੇ ਬੱਚਿਆਂ ਨੂੰ ਦੇਖ ਕੇ ਮੇਰੀ ਮਮਤਾ ਤੜਫ ਉੱਠੀ ਅਤੇ ਮੈਂ ਉਹਨਾਂ ਨੂੰ ਆਪਣੇ ਸੀਨੇ ਨਾਲ ਲਾ ਲਿਆ। ਬੱਚਿਆਂ ਦੇ ਜਨਮ ਹੋਣ ਤੋਂ ਬਾਅਦ ਮੇਰੀ ਸੱਸ ਤੇ ਰਾਜ ਦਾ ਵਰਤਾਵ ਵੀ ਚੰਗਾ ਹੋ ਗਿਆ ਸੀ ਅਤੇ ਉਹਨਾਂ ਦਾ ਬੱਚਿਆਂ ਨਾਲ ਵੀ ਲਗਾਵ ਹੋ ਗਿਆ ਸੀ। ਮੇਰੇ ਵਰਗੀ ਬਦਕਿਸਮਤ ਲਈ ਇਹੀ ਬਹੁਤ ਵੱਡੀ ਗੱਲ ਸੀ। ਹੌਲੀ ਹੌਲੀ ਮੇਰਾ ਸਮਾਂ ਇਸ ਤਰ੍ਹਾਂ ਹੀ ਗੁਜ਼ਰਦਾ ਗਿਆ। ਮੇਰੇ ਲਈ ਉਹ ਦਿਨ ਬਹੁਤ ਖੁਸ਼ਕਿਸਮਤ ਸੀ ਜਦੋਂ ਮੇਰੇ ਬੱਚਿਆਂ ਨੇ ਮੈਨੂੰ ਮਾਂ ਕਹਿ ਕੇ ਬੁਲਾਇਆ ਸੀ। ਇਹ ਗੱਲ ਉਹੀ ਲੋਕ ਸਮਝਣਗੇ ਜਿਨ੍ਹਾਂ ਦਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ। ਇੱਕ ਦਿਨ ਮੇਰੀ ਸੱਸ ਅਤੇ ਮੇਰਾ ਪਤੀ ਕਿਸੇ ਕੰਮ ਲਈ ਬਾਹਰ ਗਏ ਹੋਏ ਸੀ ਅਤੇ ਆਉਂਦੇ ਹੀ ਉਹਨਾਂ ਦੋਵਾਂ ਦਾ ਐਕਸੀਡੈਂਟ ਹੋ ਗਿਆ ਅਤੇ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਦੀ ਮੌਤ ਦੀ ਖਬਰ ਸੁਣ ਕੇ ਮੈਂ ਇੱਕ ਵਾਰ ਫੇਰ ਤੋਂ ਟੁੱਟ ਕੇ ਚਕਨਾਚੂਰ ਹੋ ਗਈ ਸੀ। ਉਹ ਮੇਰੇ ਲਈ ਭਾਵੇਂ ਕਿਵੇਂ ਵੀ ਸਨ, ਪਰ ਮੇਰੇ ਬੱਚਿਆਂ ਦਾ ਸਹਾਰਾ ਸਨ।
ਇਹ ਸਭ ਸੋਚ-ਸੋਚ ਕੇ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਉਂਦੀ ਸੀ ਕਿ ਹੁਣ ਸਾਡਾ ਗੁਜ਼ਾਰਾ ਕਿਵੇਂ ਹੋਵੇਗਾ। ਜੋ ਵੀ ਜਮ੍ਹਾਂ ਪੂੰਜੀ ਸੀ, ਉਹ ਕੁਝ ਦਿਨਾਂ ਵਿੱਚ ਖਰਚ ਹੋ ਗਈ ਸੀ। ਸਾਡੇ ਘਰ ਖਾਣ ਪੀਣ ਦਾ ਸਮਾਨ ਵੀ ਖਤਮ ਹੋ ਗਿਆ ਸੀ। ਇੱਕ ਮਾਂ ਆਪ ਭੁੱਖੀ ਰਹਿ ਸਕਦੀ ਹੈ, ਪਰ ਆਪਣੇ ਬੱਚਿਆਂ ਨੂੰ ਭੁੱਖਾ ਨਹੀਂ ਰੱਖ ਸਕਦੀ। ਮੈਂ ਆਸ-ਪਾਸ ਮੁਹੱਲੇ ਵਿੱਚ ਕੰਮ ਕਰਕੇ ਆਪਣੇ ਬੱਚਿਆਂ ਨੂੰ ਪਾਲਣ ਲੱਗੀ, ਪਰ ਇਕੱਲੀ ਔਰਤ ਦਾ ਕੋਈ ਸਹਾਰਾ ਨਹੀਂ ਹੁੰਦਾ ਅਤੇ ਸਾਰੇ ਉਸ ਨੂੰ ਬੇਇੱਜ਼ਤ ਕਰਨ ਵਿੱਚ ਲੱਗੇ ਰਹਿੰਦੇ ਹਨ। ਮੈਂ ਕਿਸੇ ਦੇ ਘਰ ਕੰਮ ਕਰਨ ਜਾਂਦੀ ਤਾਂ ਉਹਨਾਂ ਦੇ ਮਰਦ ਮੈਨੂੰ ਗੰਦੀਆਂ ਨਜ਼ਰਾਂ ਨਾਲ ਘੂਰਦੇ ਰਹਿੰਦੇ ਸਨ। ਇੱਕ ਦਿਨ ਮੈਂ ਰਾਸਤੇ ਵਿੱਚ ਜਾ ਰਹੀ ਸੀ ਕਿ ਮੈਨੂੰ ਪਤਾ ਲੱਗਿਆ ਕਿ ਇੱਕ ਘਰ ਵਿੱਚ ਡਰਾਈਵਰ ਦੀ ਜ਼ਰੂਰਤ ਹੈ। ਮੈਂ ਗੱਡੀ ਚਲਾਉਣਾ ਉਸ ਸਮੇਂ ਹੀ ਸਿੱਖੀ ਸੀ ਜਦੋਂ ਮੈਂ ਕਿਡਨੈਪ ਹੋ ਗਈ ਸੀ। ਕਿਡਨੈਪਰ ਸਾਨੂੰ ਟ੍ਰੇਨਿੰਗ ਦਿੰਦੇ ਕਿ ਵਕਤ ਆਉਣ ਦੇ ਸਮੇਂ ਅਸੀਂ ਗੱਡੀ ਚਲਾ ਕੇ ਭੱਜ ਸਕੀਏ, ਪਰ ਫੇਰ ਤੋਂ ਉਹੀ ਪਰੇਸ਼ਾਨੀ ਸੀ। ਮੈਂ ਆਪਣਾ ਹੁਲੀਆ ਬਦਲ ਲਿਆ ਅਤੇ ਮਰਦਾਂ ਵਾਲੇ ਕੱਪੜੇ ਪਾ ਲਏ। ਮੈਨੂੰ ਜੋ ਵੀ ਕੋਈ ਦੇਖਦਾ ਅਤੇ ਇਹੀ ਸਮਝਦਾ ਕਿ ਮੈਂ ਮਰਦ ਹਾਂ। ਮੈਂ ਉਸ ਇਨਸਾਨ ਦੀ ਗੱਡੀ ਚਲਾਉਣ ਲੱਗੀ। ਉਹ ਸਾਹਿਬ ਬਹੁਤ ਹੀ ਚੰਗੇ ਇਨਸਾਨ ਸਨ। ਉਹ ਮੇਰੇ ਨਾਲ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਕਰਦੇ। ਹੌਲੀ-ਹੌਲੀ ਸਾਹਿਬ ਅਤੇ ਮੇਰੇ ਵਿੱਚ ਇੱਕ ਚੰਗੀ ਦੋਸਤੀ ਹੋ ਗਈ ਸੀ। ਗੱਡੀ ਚਲਾਉਂਦੇ ਚਲਾਉਂਦੇ ਮੇਰਾ ਸਫ਼ਰ ਵੀ ਚੰਗਾ ਬੀਤ ਜਾਂਦਾ ਸੀ। ਇੱਕ ਦਿਨ ਗੱਲਾਂ ਵਿੱਚ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਅਜੇ ਤੱਕ ਵਿਆਹ ਕਿਉਂ ਨਹੀਂ ਕਰਵਾਇਆ? ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਇੱਕ ਦਿਨ ਮੈਂ ਇੱਕ ਕੁੜੀ ਦੇਖੀ ਸੀ ਅਤੇ ਮੈਂ ਉਸ ਨੂੰ ਪਿਆਰ ਕਰਨ ਲੱਗਿਆ ਸੀ, ਪਰ ਜ਼ਿੰਦਗੀ ਨੇ ਇੱਕ ਇਹੋ ਜਿਹਾ ਮੋੜ ਲਿਆਂਦਾ ਕਿ ਮੈਂ ਫਿਰ ਤੋਂ ਉਸ ਨੂੰ ਲੱਭ ਨਾ ਸਕਿਆ। ਪਤਾ ਨਹੀਂ ਉਹ ਕਿੱਥੇ ਗਵਾਚ ਗਈ ਹੈ। ਉਹ ਕਿਸਮਤ ਦੀ ਮਾਰੀ ਸੀ। ਪਤਾ ਨਹੀਂ ਉਹ ਕਿਸ ਹਾਲ ਵਿੱਚ ਹੋਵੇਗੀ। ਸਾਹਿਬ ਨੇ ਮੈਨੂੰ ਕਿਹਾ ਕਿ ਅਗਲੇ ਦਿਨ ਮੈਂ ਤੈਨੂੰ ਉਸ ਦੀ ਤਸਵੀਰ ਦਿਖਾਵਾਂਗਾ। ਹੁਣ ਮੈਂ ਉਸ ਕੁੜੀ ਦੀ ਕਿਸਮਤ ਬਾਰੇ ਵੀ ਸੋਚ ਰਹੀ ਸੀ ਕਿ ਉਸ ਦੀ ਕਿਸਮਤ ਤਾਂ ਬਹੁਤ ਹੀ ਚੰਗੀ ਹੈ, ਕਿਉਂਕਿ ਕੋਈ ਇਨਸਾਨ ਉਸ ਨੂੰ 7 ਸਾਲ ਤੋਂ ਪਿਆਰ ਕਰਦਾ ਹੈ। ਉਸ ਦੇ ਖਿਆਲਾਂ ਵਿੱਚ ਸਾਹਿਬ ਨੇ ਅੱਜ ਤੱਕ ਵਿਆਹ ਨਹੀਂ ਕਰਵਾਇਆ ਸੀ। ਅਗਲੇ ਦਿਨ ਬੱਚਿਆਂ ਨੂੰ ਸਕੂਲ ਛੱਡ ਕੇ ਜਦੋਂ ਮੈਂ ਸਾਹਿਬ ਨੂੰ ਲੈਣ ਗਈ ਤਾਂ ਜਦੋਂ ਉਹ ਗੱਡੀ ਵਿੱਚ ਬੈਠੇ, ਕੁਝ ਦੂਰ ਜਾ ਕੇ ਮੈਂ ਉਹਨਾਂ ਨੂੰ ਕਿਹਾ ਕਿ ਉਹ ਮੈਨੂੰ ਕੋਈ ਕੁੜੀ ਦੀ ਤਸਵੀਰ ਦਿਖਾਉਣ ਵਾਲੇ ਸਨ। ਮੈਨੂੰ ਉਸ ਕੁੜੀ ਦੀ ਤਸਵੀਰ ਦਿਖਾਓ ਕਿ ਕੌਣ ਹੈ ਉਹ ਖੁਸ਼ਕਿਸਮਤ ਕੁੜੀ ਜਿਸ ਨੂੰ ਤੁਸੀਂ ਪਿਆਰ ਕਰਦੇ ਹੋ। ਪਰ ਜਦੋਂ ਉਹਨਾਂ ਨੇ ਮੈਨੂੰ ਤਸਵੀਰ ਕੱਢ ਕੇ ਦਿਖਾਈ ਤਾਂ ਮੈਂ ਹੈਰਾਨ ਰਹਿ ਗਈ, ਕਿਉਂਕਿ ਉਹ ਇਨਸਾਨ ਤਾਂ ਮੈਨੂੰ ਮੇਰੀ ਹੀ ਤਸਵੀਰ ਦਿਖਾ ਰਿਹਾ ਸੀ। ਇਹ ਮੇਰੀ ਤਸਵੀਰ ਉਸ ਸਮੇਂ ਦੀ ਸੀ ਜਦੋਂ ਮੈਂ ਅਗਵਾ ਹੋਈ ਸੀ। ਮੈਂ ਗੱਡੀ ਦੇ ਬ੍ਰੇਕ ਲਾ ਦਿੱਤੇ। ਫਿਰ ਸਾਹਿਬ ਨੇ ਕਿਹਾ ਕਿ ਗੱਡੀ ਧਿਆਨ ਨਾਲ ਚਲਾਓ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਮੈਂ ਕਿਸ ਮੁਸ਼ਕਿਲ ਤੋਂ ਗੁਜ਼ਰ ਰਹੀ ਹਾਂ। ਉਹਨਾਂ ਨੇ ਮੈਨੂੰ ਦੱਸਿਆ ਕਿ 7 ਸਾਲ ਪਹਿਲਾਂ ਮੈਂ ਇੱਕ ਗੈਂਗ ਦਾ ਹਿੱਸਾ ਸੀ, ਪਰ ਇੱਕ ਦਿਨ ਮੈਂ ਉਹ ਚਿਹਰਾ ਦੇਖਿਆ ਤਾਂ ਮੈਂ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਮੈਂ ਇਸ ਦਲਦਲ ਤੋਂ ਬਹੁਤ ਹੀ ਜਲਦੀ ਨਿਕਲਾਂਗਾ ਅਤੇ ਉਸ ਮਾਸੂਮ ਕੁੜੀ ਨੂੰ ਵੀ ਉੱਥੋਂ ਕੱਢਾਂਗਾ। ਉਹਨਾਂ ਨੇ ਦੱਸਿਆ ਕਿ ਮੈਂ ਉੱਥੇ ਮੌਜੂਦ ਲੋਕਾਂ ਨੂੰ ਨਸ਼ੇ ਦੇ ਟੀਕੇ ਲਾਉਂਦਾ ਸੀ। ਜਦੋਂ ਦਾ ਮੈਂ ਉਸ ਕੁੜੀ ਨੂੰ ਦੇਖਿਆ ਸੀ ਤਾਂ ਮੈਂ ਉਸ ਦੇ ਪਿਆਰ ਵਿੱਚ ਪਾਗਲ ਹੋ ਗਿਆ ਸੀ ਅਤੇ ਮੈਂ ਇਸ ਗਲਤ ਕੰਮ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਫੇਰ ਮੈਂ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਪੁਲਿਸ ਦਾ ਸਰਕਾਰੀ ਗਵਾਹ ਬਣ ਗਿਆ। ਪੁਲਿਸ ਨੇ ਜਦੋਂ ਉੱਥੇ ਛਾਪਾ ਮਾਰਿਆ ਤਾਂ ਉੱਥੇ ਮੌਜੂਦ ਸਾਰੇ ਲੋਕ ਫਰਾਰ ਹੋ ਗਏ ਸਨ। ਮੈਨੂੰ ਅਹਿਸਾਸ ਹੋਇਆ ਕਿ ਮੈਂ ਉਸ ਕੁੜੀ ਨੂੰ ਖੋ ਚੁੱਕਿਆ ਸੀ। ਉਸ ਨੇ ਮੈਨੂੰ ਇੱਕ ਵਾਰ ਆਪਣੇ ਘਰ ਦਾ ਪਤਾ ਦਿੱਤਾ ਸੀ। ਜਦੋਂ ਮੈਂ ਉਸ ਦੇ ਘਰ ਦਾ ਪਤਾ ਪੁੱਛਦੇ ਹੋਏ ਉੱਥੇ ਪਹੁੰਚਿਆ ਤਾਂ ਮੈਨੂੰ ਪਤਾ ਲੱਗਿਆ ਕਿ ਉਸ ਦਾ ਪਿਤਾ ਉਸ ਦੀ ਜੁਦਾਈ ਵਿੱਚ ਮਰ ਗਿਆ ਹੈ। ਉਹ ਕੁੜੀ ਅਤੇ ਉਸ ਦੀ ਮਾਂ ਉਹ ਪਿੰਡ ਛੱਡ ਕੇ ਚਲੇ ਗਏ ਹਨ। ਮੈਂ ਆਪਣੀ ਪੜ੍ਹਾਈ ਬਹੁਤ ਵਧੀਆ ਕੀਤੀ ਸੀ, ਪਰ ਗਲਤ ਸੰਗਤ ਦੇ ਕਾਰਨ ਮੈਂ ਅਪਰਾਧੀ ਬਣ ਗਿਆ ਸੀ। ਇਸ ਸਮੇਂ ਸਾਹਿਬ ਦੀਆਂ ਗੱਲਾਂ ਸੁਣ ਕੇ ਮੈਂ ਉਹਨਾਂ ਨੂੰ ਸਾਰੀ ਸੱਚਾਈ ਦੱਸ ਦਿੱਤੀ ਅਤੇ ਕਿਹਾ ਕਿ ਮੈਂ ਉਹੀ ਕੁੜੀ ਹਾਂ ਜਿਸ ਨੂੰ ਤੁਸੀਂ ਪਿਆਰ ਕਰਦੇ ਹੋ, ਪਰ ਲੋਕਾਂ ਦੀਆਂ ਨਜ਼ਰਾਂ ਤੋਂ ਬਚਣ ਲਈ ਮੈਂ ਆਪਣਾ ਹੁਲੀਆ ਬਦਲ ਲਿਆ ਹੈ ਅਤੇ ਹੁਣ ਮੈਂ ਇੱਕ ਮਰਦ ਦੇ ਭੇਸ ਵਿੱਚ ਰਹਿਣ ਲੱਗੀ ਹਾਂ। ਵਿਸ਼ਾਲ ਨੂੰ ਜਦੋਂ ਪਤਾ ਲੱਗਿਆ ਕਿ ਮੈਂ ਜਸ਼ਨ ਹਾਂ ਤਾਂ ਉਹ ਮੈਨੂੰ ਆਪਣੇ ਸਾਹਮਣੇ ਦੇਖ ਕੇ ਬਹੁਤ ਖੁਸ਼ ਹੋ ਗਏ ਅਤੇ ਮੈਨੂੰ ਜੱਫੀ ਪਾ ਲਈ। ਮੈਂ ਆਪਣੇ ਨਾਲ ਹੋਈ ਸਾਰੀ ਕਹਾਣੀ ਉਹਨਾਂ ਨੂੰ ਦੱਸੀ। ਫਿਰ ਉਹਨਾਂ ਨੇ ਮੈਨੂੰ ਦਿਲਾਸਾ ਦਿੰਦੇ ਹੋਏ ਕਿਹਾ ਕਿ ਤੂੰ ਫਿਕਰ ਨਾ ਕਰ, ਮੈਂ ਤੇਰੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਕਰ ਦੇਵਾਂਗਾ। ਮੈਂ ਤੇਰੇ ਬੱਚਿਆਂ ਨੂੰ ਅਪਣਾ ਲਵਾਂਗਾ। ਉਸ ਨੇ ਦੱਸਿਆ ਕਿ ਜਦੋਂ ਤੂੰ ਮੇਰੀ ਜ਼ਿੰਦਗੀ ਵਿੱਚ ਆਈ ਸੀ ਤਾਂ ਮੈਂ ਉਸ ਬੁਰੀ ਸੰਗਤ ਨੂੰ ਛੱਡ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣਾ ਚਾਹੁੰਦਾ ਸੀ, ਪਰ ਉਸ ਸਮੇਂ ਤੂੰ ਵੀ ਵਿਛੜ ਗਈ ਸੀ। ਮੈਂ ਚੰਗੀ ਮਿਹਨਤ ਕਰਨ ਲੱਗ ਗਿਆ ਅਤੇ ਪੜ੍ਹਾਈ ਕਰਨ ਲੱਗਿਆ। ਮੇਰੀ ਪੜ੍ਹਾਈ ਦੇ ਕਾਰਨ ਮੈਨੂੰ ਇੱਕ ਚੰਗੀ ਨੌਕਰੀ ਮਿਲ ਗਈ ਅਤੇ ਮੈਂ ਪੂਰੀ ਲਗਨ ਨਾਲ ਨੌਕਰੀ ਕਰਨ ਲੱਗਿਆ। ਕਹਿੰਦੇ ਹਨ ਕਿ ਪਿਆਰ ਸੱਚਾ ਹੋਵੇ ਤਾਂ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਹੈ ਅਤੇ ਅੱਜ ਤੂੰ ਮੇਰੇ ਸਾਹਮਣੇ ਬੈਠੀ ਹੈ। ਵਿਸ਼ਾਲ ਦੀਆਂ ਗੱਲਾਂ ਸੁਣ ਕੇ ਮੈਂ ਬਹੁਤ ਖੁਸ਼ ਹੋਈ, ਕਿਉਂਕਿ ਮੈਨੂੰ ਇੱਕ ਸੱਚਾ ਜੀਵਨ ਸਾਥੀ ਮਿਲ ਗਿਆ ਸੀ। ਮੈਂ ਆਪਣੇ ਬੱਚਿਆਂ ਨੂੰ ਉਹਨਾਂ ਨਾਲ ਮਿਲਾਇਆ ਅਤੇ ਕੁਝ ਦਿਨਾਂ ਬਾਅਦ ਹੀ ਮੈਂ ਵਿਸ਼ਾਲ ਨਾਲ ਵਿਆਹ ਕਰਵਾ ਲਿਆ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਜਿਹੜੇ ਵੀ ਦੁੱਖ ਦੇਖੇ ਸਨ, ਵਿਸ਼ਾਲ ਨੇ ਆ ਕੇ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਭਰ ਦਿੱਤੀਆਂ ਸਨ। ਦੋਸਤੋ, ਅੱਜ ਦੀ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਵੀ ਕਲਿੱਕ ਕਰੋ ਤਾਂ ਕਿ ਆਉਣ ਵਾਲੀ ਦਿਲਚਸਪ ਕਹਾਣੀ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਧੰਨਵਾਦ ਦੋਸਤੋ।